ਦੋਸਤੋ, ਅੱਜ ਦੀ ਜਿਹੜੀ ਸੱਚੀ ਘਟਨਾ ਉੱਤਰ ਪ੍ਰਦੇਸ਼ ਦੇ ਝਾਂਸੀ ਦੀ ਹੈ। ਪਿੰਡ ਰਾਜਪੁਰੇ ਦਾ ਰਹਿਣ ਵਾਲਾ ਇੱਕ ਨੰਦ ਕਿਸ਼ੋਰ ਉਰਫ ਨੰਦੂ, ਜਿਸ ਨੂੰ ਕਿ ਪੰਜ ਫਰਵਰੀ ਨੂੰ ਅਗਵਾ ਕਰ ਲਿਆ ਜਾਂਦਾ ਹੈ। ਜਦੋਂ ਉਸ ਨੂੰ ਅਗਵਾ ਕੀਤਾ ਜਾਂਦਾ, ਉਸ ਟਾਈਮ ਉਸ ਦਾ ਕੁਝ ਪਤਾ ਨਹੀਂ ਚੱਲਦਾ ਅਤੇ ਇਸ ਤੋਂ ਬਾਅਦ ਨੰਦੂ ਦੇ ਪਰਿਵਾਰ ਦੇ ਪੁਲਿਸ ਕੋਲ ਇੱਕ ਕੰਪਲੇਂਟ ਦਰਜ ਕਰਾਉਂਦੇ ਨੇ, ਤਾਂ ਇਸ ਤੋਂ ਬਾਅਦ ਪੁਲਿਸ ਇਸ ਕੇਸ ਦੀ ਇਨਵੈਸਟੀਗੇਸ਼ਨ ਕਰਦੀ ਹੈ। ਦੋਸਤੋ, ਇਸ ਕੇਸ ਦੀ ਜਦੋਂ ਇਨਵੈਸਟੀਗੇਸ਼ਨ ਹੁੰਦੀ ਆ ਤਾਂ ਪੁਲਿਸ ਦੇ ਵੀ ਰੋਂਗਟੇ ਖੜੇ ਹੋ ਜਾਂਦੇ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ। ਦੋਸਤੋ, ਮੈਂ ਦੀਪ। ਦੋਸਤੋ, ਕੀ ਹੋਇਆ, ਰਾਜਪੁਰਾ ਪਿੰਡ ਦੇ ਨੰਦ ਕਿਸ਼ੋਰ ਦੀ ਪਤਨੀ, ਜਿਸ ਦੇ ਉੱਤੇ ਕਿ ਛੋਟੂ ਜਾਦਵ ਜੋ ਕਿ ਮਾੜੀ ਨਿਗਾਹ ਰੱਖਦਾ ਸੀ, ਇਸ ਗੱਲ ਨੂੰ ਨੰਦੂ ਰੋਕਦਾ ਟੋਕਦਾ ਸੀ ਅਤੇ ਨੰਦੂ ਨੇ ਛੋਟੂ ਯਾਦਵ ਨੂੰ ਬਹੁਤ ਵਾਰ ਸਮਝਾਇਆ ਵੀ ਸੀ, ਤਾਂ ਛੋਟੂ ਯਾਦਵ ਇਸ ਗੱਲ ਨੂੰ ਨਹੀਂ ਸਮਝਦਾ ਸੀ। ਵਾਰ-ਵਾਰ ਸਮਝਾਉਣ ਤੋਂ ਬਾਅਦ ਇੱਕ ਦਿਨ ਨੰਦ ਕਿਸ਼ੋਰ ਅਤੇ ਛੋਟੂ ਦਾ ਝਗੜਾ ਹੋ ਜਾਂਦਾ, ਝਗੜਾ ਬਹੁਤ ਜ਼ਿਆਦਾ ਵੱਧ ਜਾਂਦਾ। ਤਾਂ ਇਸ ਤੋਂ ਬਾਅਦ ਛੋਟੂ ਯਾਦਵ ਆਪਣੇ ਪੰਜ ਦੋਸਤਾਂ ਨੂੰ ਹੋਰ ਨਾਲ ਲੈ ਕੇ ਸ਼ਿਵਪੁਰੀ ਜਾਂਦਾ ਅਤੇ ਇੱਕ ਉੱਥੋਂ ਕਾਰ ਖਰੀਦਦਾ। ਕਾਰ ਖਰੀਦਣ ਤੋਂ ਬਾਅਦ ਉਹ ਪੰਜ ਫਰਵਰੀ ਨੂੰ ਨੰਦ ਕਿਸ਼ੋਰ ਨੂੰ ਕਿਡਨੈਪ ਕਰ ਲੈਂਦੇ ਨੇ, ਅਗਵਾ ਕਰ ਲੈਂਦੇ ਨੇ। ਤਾਂ ਇਸ ਤੋਂ ਬਾਅਦ ਉਹਦਾ ਗਲਾ ਘੋਟ ਕੇ ਕਤਲ ਕਰ ਦਿੰਦੇ ਨੇ ਅਤੇ ਉਹਦੀ ਲਾਸ਼ ਨੂੰ ਹਾਈਵੇ ਤੇ ਸੁੱਟ ਕੇ ਝਾੜੀਆਂ ਦੇ ਵਿੱਚ ਉੱਥੋਂ ਫਰਾਰ ਹੋ ਜਾਂਦੇ ਨੇ। ਤਾਂ ਇਸ ਤੋਂ ਬਾਅਦ ਪੁਲਿਸ ਕੋਲੇ ਰਿਪੋਰਟ ਜਾਂਦੀ ਹੈ, ਤਾਂ ਪੁਲਿਸ ਇਨਵੈਸਟੀਗੇਸ਼ਨ ਕਰਦੀ ਹੈ, ਥਾਂ ਥਾਂ ਤੇ ਛਾਪੇਮਾਰੀ ਕਰਦੀ ਹੈ ਅਤੇ ਪੁਲਿਸ ਸੀਸੀਟੀਵੀ ਕੈਮਰਿਆਂ ਦੀ ਫੋਟੋ ਦੇ ਆਧਾਰ ਤੇ ਕੁਝ ਲੋਕਾਂ ਨੂੰ ਗ੍ਰਿਫਤਾਰ ਕਰਦੀ ਹੈ। ਤਾਂ ਜਦੋਂ ਉਹਨਾਂ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਉਹ ਮੰਨਦੇ ਨੇ ਕਿ ਅਸੀਂ ਇਸ ਦਾ ਕਤਲ ਕੀਤਾ। ਤੇ ਇਸ ਤੋਂ ਬਾਅਦ ਪੁਲਿਸ ਨੰਦ ਕਿਸ਼ੋਰ ਦੀ ਲਾਸ਼ ਨੂੰ ਪੋਸਟਮਾਰਟਮ ਦੇ ਲਈ ਵੀ ਭੇਜ ਦਿੰਦੀ ਹੈ। ਤਾਂ ਪਤਾ ਲੱਗਦਾ ਹੈ ਕਿ ਇਹਨਾਂ ਛੇਆਂ ਵਿਅਕਤੀਆਂ ਨੇ ਨੰਦ ਕਿਸ਼ੋਰ ਉਰਫ ਨੰਦੂ ਦਾ ਗਲਾ ਘੋਟ ਕੇ ਕਤਲ ਕੀਤਾ ਅਤੇ ਉਸ ਤੋਂ ਬਾਅਦ ਉਸਦੀ ਲਾਸ਼ ਨੂੰ ਝਾੜੀਆਂ ਦੇ ਵਿੱਚ ਸੁੱਟ ਦਿੱਤਾ। ਇਸ ਤੋਂ ਬਾਅਦ ਪੁਲਿਸ ਨੇ ਚਾਰ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਅਤੇ ਦੋ ਦੋਸ਼ੀਆਂ ਦੀ ਭਾਲ ਹਲੇ ਜਾਰੀ ਹੈ। ਜੋ ਕਿ ਦੋ ਦੋਸ਼ੀ ਨੇ ਉਹ ਮੱਧ ਪ੍ਰਦੇਸ਼ ਦੇ ਰਹਿਣ ਵਾਲੇ ਦੱਸੇ ਜਾ ਰਹੇ ਨੇ ਅਤੇ ਪੁਲਿਸ ਨੇ ਕਿਹਾ ਵੀ ਇਸ ਕੇਸ ਦੇ ਵਿੱਚ ਜਿੰਨੇ ਵੀ ਦੋਸ਼ੀ ਨੇ ਉਹਨਾਂ ਨੂੰ ਜਲਦ ਤੋਂ ਜਲਦ ਫੜਿਆ ਜਾਊਗਾ ਅਤੇ ਉਹਨਾਂ ਦੇ ਉੱਤੇ ਬਣਦੀ ਕਾਰਵਾਈ ਹੈ ਜਿਹੜੀ ਕਰੀ ਜਾਊਗੀ। ਦੋਸਤੋ, ਤੁਹਾਡੇ ਇਸ ਘਟਨਾ ਬਾਰੇ ਕੀ ਵਿਚਾਰ ਨੇ? ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦਿਓ। ਮਿਲਦੇ ਹਾਂ ਕਿਸੇ ਨਵੀਂ ਕ੍ਰਾਈਮ ਸਟੋਰੀ ਦੇ ਵਿੱਚ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।